ਆ ਛੱਡਿਆ ਮੈਨੂੰ ਮਰਨੇ ਨੇ, ਸਾਰਾ ਦਿਨ ਚਾਹ ਹੀ ਮੰਗੀ ਜਾਂਦਾ ਮੇਥੋਂ। ਕਿੱਥੋਂ ਸਿਆਪੇ ਕਰਾਂ ਮੈਂ ਇਹਦੇ, ਸਾਰਾ ਦਿਨ ਚਾਹ ਮੰਗਦਾ ਮੇਥੋਂ। ਚੱਕ ਚਾਹ, ਡਫਲਾ ਚੱਕ।
ਓਏ ਓਏ ਮੱਚ ਗਿਆ ਓਏ, ਓ ਮਚਾਤਾ ਓਏ, ਓ ਮੱਚ ਗਿਆ ਮੈਂ, ਬਾਂਹ ਮੱਚ ਗਈ ਮੇਰੀ, ਹੱਥ ਵੀ ਮੱਚ ਗਿਆ ਨਾਲ।
ਮੱਚੇ ਨੂੰ ਕੀ ਮਚਾਣਾਗਾ, ਤੂੰ ਪਹਿਲੀ ਮੱਚਿਆਂਗਾ। ਕੀ ਮੱਚ ਗਿਆ ਤੂੰ? ਤੂੰ ਮੱਚਿਆ ਨੀ, ਤੂੰ ਤਾਂ ਪਹਿਲੀ ਮੱਚਿਆ ਮਚਾਇਆ ਸੀ।
ਓ ਮਾਰਤਾ ਓਏ, ਮੱਚ ਗਿਆ ਓਏ ਮੈਂ। ਹਾਏ ਓਏ, ਮੈਂ ਤਾਂ ਮੱਚ ਗਿਆ ਓਏ।
ਕੰਮ ਤਾਂ ਤੂੰ ਪਹਿਲਾਂ ਨੀ ਕੋਈ ਕਰਦਾ ਸੀ, ਤੂੰ ਹੁਣ ਫੇਰ ਉਹ ਮੰਜੇ 'ਚ ਪੈ ਗਿਆ ਲੱਤਾਂ ਬਾਹਾਂ ਤੜਾ ਕੇ।
ਹਾਏ ਓਏ, ਮਾਰਤਾ ਜਮਾਂ ਹੀ ਓਏ। ਹਾਏ ਓਏ, ਮੱਚ ਗਿਆ ਓਏ, ਜਮਾ ਮੱਚ ਗਿਆ ਮੈਂ ਤਾਂ। ਤੇਰੇ ਭਰਾਵਾਂ ਨੇ ਮੈਨੂੰ ਪਹਿਲਾਂ ਮੰਜੇ 'ਚ ਪਾਇਆ, ਉਹਨਾਂ ਦੀ ਮਿਹਰਬਾਨੀ ਐ।
ਨਾ ਸੂਰਮਿਆਂ ਨਾਲ ਪੰਗੇ ਲੈਂਦਾ ਤੂੰ, ਕਿਹਾ ਸੀ ਨਾ ਉਹਨਾਂ ਜਾਇਆ ਕਰ, ਬੈਲਪਣੇ ਕਰਿਆ ਕਰ ਉਹਨਾਂ ਅੱਗੇ।
ਓਏ ਉਨ- ਓਏ ਉਹਨਾਂ ਨੇ ਤਾਂ ਮਾਰਿਆ ਮੈਨੂੰ, ਉਹਨਾਂ ਦੀ ਤਾਂ ਮਿਹਰਬਾਨੀ ਆ, ਮੰਜੇ 'ਚ ਪਾਤਾ ਉਹਨਾਂ ਨੇ ਮੈਨੂੰ।
ਨਾ ਜਾਂਦਾ ਉਹਨਾਂ ਕੋਲੇ।
ਓਏ ਮੈਂ ਜਾਣਦਾ ਤੇਰੇ ਭਰਾਵਾਂ ਨੂੰ, ਕੱਲੇ ਨੂੰ ਆ ਕੇ ਦੋ ਦੋ ਕੁੱਟ ਗਏ, ਕੱਲੇ ਨੂੰ ਕੁੱਟ ਗਏ ਆ ਕੇ।
ਕੁੱਟ ਗਏ ਤੈਨੂੰ ਕੱਲੇ ਨੂੰ, ਵੱਡਾ ਜੋ ਬੈਲੀ।
ਹਾਂ, ਮੈਨੂੰ ਟੱਕਰਦੇ ਉਹ, ਕੱਲੇ ਨੂੰ ਕੱਲਾ ਟੱਕਰਦਾ, ਫੇਰ ਪਤਾ ਲੱਗਦਾ ਕੌਣ ਆ ਮੈਂ।
ਕੀ ਕਰ ਦਿੰਦਾ ਤੂੰ ਫੇਰ?
ਉਹ ਮੈਂ ਤਾਂ ਪਤਾ ਟਾਈਮ ਤੇ ਲੱਗਦਾ ਹੁੰਦਾ ਕੌਣ ਆ ਮੈਂ, ਫੇਰ ਦੱਸਦਾ ਮੈਂ ਕੌਣ ਆ।
ਕੀ ਕਰ ਦਿੰਦਾ ਤੂੰ ਉਹਨਾਂ ਦਾ?
ਤੂੰ ਤਾਂ ਮਰਵਾਤਾ ਘਰੇ ਸੱਦ ਕੇ ਮੈਨੂੰ, ਆਪਦੇ ਘਰੇ ਕੁੱਟਿਆ ਉਹਨਾਂ ਨੇ ਮੈਨੂੰ, ਇੱਥੇ ਹੱਥ ਲਾਉਣ ਮੇਰੇ ਆ ਕੇ ਉਹ, ਫੇਰ ਦੱਸੂਗਾ ਮੈਂ ਕੌਣ ਆ। ਸਾਡੀ ਤਾਂ ਟਰਾਂਸਪੋਰਟ ਐ, ਅਸੀਂ ਤਾਂ ਬੈਲੀ ਹੁੰਦੇ ਆ ਬੈਲੀ।
ਬਸ ਬਸ, ਜਾਣਦੀ ਆ ਤੈਨੂੰ ਬੈਲੀ ਨੂੰ ਮੈਂ, ਜਾਣਦੀ ਆ ਬੈਲੀ ਨੂੰ।
ਹਾਂ, ਬੈਲੀ ਆ ਅਸੀਂ। ਤੂੰ ਜਾਣਦੀ ਨਹੀਂ ਮੈਨੂੰ, ਜੇ ਜਾਣਦੀ ਹੁੰਦੀ ਤੂੰ ਬੋਲਦੀ ਨਾ।
ਹਾਂ, ਜਾਣਦੀ ਆ ਤੁਹਾਡੇ ਬੈਲੀ ਨੂੰ ਮੈਂ।
ਜਾਣਦੀ ਨਹੀਂ ਤੂੰ ਮੈਨੂੰ, ਤੈਨੂੰ ਪਤਾ ਬੈਲ ਪੁਣੇ ਦੀਆਂ ਸ਼ੂਟਿੰਗਾਂ,
ਬੈਲੀ ਸੀ ਤਾਂ ਫਿਰ ਤੂੰ ਕਿਉਂ ਬੈਲੀ ਸੀ ਤਾਂ ਫਿਰ ਦੋ ਨਾ ਟੱਕਰਾ ਲੈਂਦਾ।
ਓਏ ਬੈਲ ਪੁਣੇ ਦੀਆਂ ਸ਼ੂਟਿੰਗਾਂ ਲੈਂਦੇ ਆ ਲੋਕ ਮੈਥੋਂ।
ਲੈਂਦੇ ਆ ਤੇਥੋਂ ਸ਼ੂਟਿੰਗਾਂ।
ਹਾਂ, ਪਰਸੋਂ ਹੀ ਆਇਆ ਸੀ ਮੇਰੇ ਕੋਲੇ ਗੁੱਗੂ ਗਿੱਲ ਦਾ ਫੋਨ, ਕਹਿੰਦਾ ਮੈਨੂੰ ਰੱਖ ਲਾ।
ਹਾਂ, ਤੇਥੋਂ ਹੀ ਕਰਾਉਣਗੇ ਸਾਰਾ ਕੁਛ ਉਹ।
ਓ ਤੈਨੂੰ ਨਹੀਂ ਪਤਾ, ਤੈਨੂੰ ਨਹੀਂ ਪਤਾ, ਲੰਡੂ ਤੁਰੇ ਫਿਰਦੇ ਆ ਤੇਰੇ ਭਰਾ ਵੀ।
ਮੇਰੇ ਤਾਂ ਭਰਾ ਸੂਰਮੇ ਆ, ਤਾਂ ਹੀ ਮੰਜੇ 'ਚ ਪਾ ਗਏ ਤੈਨੂੰ।
ਹਾਂ, ਸੂਰਮੇ ਐ। ਹੁਣ ਬੁਲਾਈ ਫਿਰ ਹੁਣ।
ਹਾਂ,
ਤੇਰੇ ਪਿਓ ਦਾ ਘਰ ਸੀ, ਆਹ ਤਾਂ ਮੇਰੇ ਪਿਓ ਦਾ ਘਰ ਹੈ। ਕੁੱਤਾ ਤਾਂ ਆਪਦੇ ਘਰੇ ਵੀ ਸ਼ੇਰ ਹੁੰਦਾ ਹੈਗਾ, ਇਹ ਤਾਂ ਫੇਰ ਵੀ ਸਾਡਾ ਘਰ ਹੈ। ਹੈਂ ਹੁਣ ਆ ਓ
ਆ ਚੱਕ, ਮੈਥੋਂ ਨੀ ਹੁੰਦਾ ਤੇਰਾ ਸਿਆਪਾ, ਨਹੀਂ ਹੁੰਦਾ ਸਿਆਪਾ ਮੈਥੋਂ ਤੇਰਾ।
ਮਾਰਤਾ ਓਏ ਫੇਰ,
ਸਾਰਾ ਦਿਨ ਕੱਲਾ ਤੇਰੇ ਜੋਗੀ ਰਹਿ ਗਈ ਮੈਂ।
ਓਹੋ ਮਾਰਤਾ ਓਏ, ਜਮਾ ਹੀ ਮਾਰਤਾ।
ਮੈਂ ਨਹੀਂ ਕਰ ਸਕਦੀ ਤੇਰਾ ਸਿਆਪਾ।